ਪਰਮ ਸਤਿਕਾਰਯੋਗ ਗੁਰੂ ਸਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਾਰੇ ਹੀ ਫਤਿਹ ਦਾ ਜਵਾਬ ਫਤਿਹ ਗੱਜ ਕੇ ਦਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸਾਰੇ ਬੁਲਾਰੇ, ਬਹੁਤ ਵੱਡੀਆਂ ਵੱਡੀਆਂ ਅਪੀਲਾਂ ਔਰ ਬਹੁਤ ਵੱਡੇ ਵੱਡੇ ਵਿਚਾਰ ਅੱਜ ਦੇ ਵਿਸ਼ੇ ਨੂੰ ਮੁੱਖ ਰੱਖਦਿਆਂ ਬੋਲ ਕੇ ਗਏ ਨੇ ਤੇ ਬੋਲਣ ਵਾਲੇ ਵੀ ਬਹੁਤ ਬੈਠੇ ਨੇ। ਮਗਰ ਦਾਸ ਸਭ ਦੇ ਚਰਨਾਂ ਦੀ ਧੂੜ ਹੈ। ਇਹੋ ਹੀ ਕਹਿ ਸਕਦਾ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਤੁਸੀਂ ਸੱਤ ਤਰੀਕ ਨੂੰ ਲੰਘਿਆ ਟਾਈਮ ਪੇਸ਼ ਕੀਤਾ ਹੈ, ਜੋ ਅੱਜ ਦਾ ਸਮਾਂ ਤੁਸੀਂ ਪੇਸ਼ ਕੀਤਾ ਹੈ, ਇਹ ਸਮੇਂ ਨੂੰ ਦੇਖ ਕੇ ਜਿਹੜੇ ਚੁੱਪ ਕਰਕੇ ਬੈਠੇ ਨੇ, ਦੋਸ਼ੀਆਂ ਨੂੰ ਸਜ਼ਾ ਦੇਣ ਦੇ ਵਿੱਚ ਢਿੱਲੇ ਪਏ ਹੋਏ ਨੇ, ਉਹਨਾਂ ਨੂੰ ਸੁਣ ਲੈਣਾ ਚਾਹੀਦਾ। ਇਹ ਜਿਹੜਾ ਇਕੱਠ ਹੈ, ਇਹ ਕਿਸੇ ਬੰਦੇ ਦੇ ਪਿੱਛੇ ਨਹੀਂ ਆਇਆ, ਇਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਿੱਛੇ ਹੈ। ਔਰ ਇਹ ਇਕੱਠ ਹੋਣੋਂ ਕਦੀ ਹੋਣਾ ਹੋਣੋਂ ਹਟਣਾ ਨਹੀਂ ਹੈ। ਇਹ ਇਕੱਠ ਬੋਲ ਰਿਹਾ, ਦੱਸ ਰਿਹਾ ਕਿ ਅਸੀਂ ਇਨਸਾਫ ਲੈ ਕੇ ਹੀ ਹਟਾਂਗੇ।
ਬੋਲੇ ਸੋ ਨਿਹਾਲ।
ਜਿਨ੍ਹਾਂ ਜਿਨ੍ਹਾਂ ਨੇ ਅੱਜ ਤੱਕ ਪਿਛਲੇ ਸੈਂਕੜੇ ਸਾਲਾਂ ਤੋਂ ਬੇਅਦਬੀਆਂ ਕੀਤੀਆਂ, ਉਹਨਾਂ ਵੱਲ ਝਾਤੀ ਮਾਰ ਲਓ। ਇਹ ਇਨਸਾਫ ਹੋ ਕੇ ਰਹਿਣਾ। ਰੱਬ ਦੀ ਡਾਂਗ ਵਰ੍ਹਦੀ ਕਿਸੇ ਨੂੰ ਦਿਸਦੀ ਨਹੀਂ ਹੈ, ਪਰ ਜਦੋਂ ਵਰ੍ਹਦੀ ਹੈ, ਇਹ ਰਹਿਣ ਕੱਖ ਨਹੀਂ ਦਿੰਦੀ। ਇਹ ਯਾਦ ਰੱਖਣਾ, ਇਹ ਇਨਸਾਫ ਤੁਹਾਨੂੰ ਦੇਣਾ ਪੈਣਾ। ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ, ਜੋ ਅੱਜ ਤੱਕ ਪਿਛਲੇ ਦੋਸ਼ੀਆਂ ਨੇ ਭੋਗਿਆ, ਭਾਵੇਂ ਉਹ ਮੱਸਾ ਰੰਗੜ, ਅਹਿਮਦ ਸ਼ਾਹ ਅਬਦਾਲੀ, ਭਾਵੇਂ ਚੁਰਾਸੀ ਦੇ ਉਹ ਜ਼ਾਲਮ ਹਕੂਮਤ ਜਿਨ੍ਹਾਂ ਨੇ ਭੋਗ ਲਿਆ, ਔਰ ਇਹ ਵੀ ਇੱਕ ਦਿਨ ਦੋਸ਼ੀਆਂ ਨੂੰ ਭੋਗਣਾ ਪਏਗਾ। ਇਸ ਗੱਲ ਵਿੱਚ ਆ ਕੇ ਜੇ ਤੁਹਾਨੂੰ ਕੋਈ ਮਾਫ ਕਰ ਦੇਵੇ, ਬੇਸ਼ੱਕ ਕਰ ਦੇਵੇ, ਪਰ ਆਹ ਇਕੱਠ ਕਦੀ ਮਾਫ ਨਹੀਂ ਕਰੇਗਾ। ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਤੀ ਜੋ ਬੇਅਦਬੀਆਂ ਹੋਈਆਂ, ਇਹ ਬੇਅਦਬੀ ਤੁਹਾਨੂੰ ਕਦੀ ਮਾਫ ਨਹੀਂ ਕਰੇਗੀ। ਇੰਨਾ ਹੀ ਪ੍ਰਵਾਨ ਕਰਿਓ। ਦਾਸ ਜਿੰਨੇ ਜੋਗਾ ਵੀ ਹੈ, ਭਾਵੇਂ ਹਰ ਰੋਜ਼ ਸਟੇਜਾਂ ਤੇ ਬੋਲੀਦਾ, ਸੰਗਤਾਂ ਨੂੰ ਬੇਨਤੀਆਂ ਕਰੀਦੀਆਂ, ਸੰਗਤਾਂ ਨੂੰ ਬਰਗਾੜੀ ਮੋਰਚੇ ਵਾਸਤੇ ਸੁਨੇਹੇ ਦਈਦੇ ਆ, ਪਰ ਫਿਰ ਵੀ ਜਿੰਨੇ ਜੋਗੇ ਹਾਂ ਅਸੀਂ ਸਿੰਘ ਸਾਹਿਬਾਨਾਂ ਦੇ ਨਾਲ ਹਾਂ, ਇਸ ਮੋਰਚੇ ਦੇ ਨਾਲ ਹਾਂ। ਜਦੋਂ ਮਰਜ਼ੀ ਆਵਾਜ਼ ਮਾਰੋ, ਦਾਸ ਸੇਵਾ ਸਮੇਤ ਸੰਗੀਆਂ ਸਾਥੀਆਂ ਸੰਗਤਾਂ ਦੇ ਹਾਜ਼ਰ ਹੈ। ਸਾਰੇ ਹੀ ਸਟੇਜ ਤੇ ਬੈਠੇ ਪਤਵੰਤੇ ਸੱਜਣ ਮਹਾਂਪੁਰਖ, ਸਾਰੀ ਸੰਗਤ ਨੂੰ ਮੇਰਾ ਸੀਸ ਝੁਕਦਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਸਕਾਰ ਉਹਨਾਂ ਸਿੰਘਾਂ ਦੀ ਖਾਤਰ ਜਿਨ੍ਹਾਂ ਨੇ ਅੱਜ ਦੇ ਦਿਨ ਇੱਥੇ ਖੂਨ ਡੋਲਿਆ, ਮਰ ਜਾਂਦੇ ਜ਼ਮੀਨਾਂ ਪਿੱਛੇ, ਕੁਰਸੀਆਂ ਪਿੱਛੇ, ਆਹ ਮੁੱਲ ਨਹੀਂ ਸੀ ਪੈਣਾ।
ਸਤਿਕਾਰ।
ਅੱਜ ਪਿਆ ਮੁੱਲ ਉਹਨਾਂ ਸਿੰਘਾਂ ਦੀ ਸ਼ਹੀਦੀ ਦਾ। ਇਹ ਸ਼ਹੀਦੀ ਬੋਲਦੀ ਰਹੇਗੀ, ਇਹ ਜੁਗਾਂ ਜੁਗਾਂਤਰਾਂ ਤੱਕ ਉਹਨਾਂ ਦਾ ਡੁੱਲਿਆ ਖੂਨ ਅੱਜ ਦੀ ਆਵਾਜ਼ ਦਿੰਦਾ ਰਹੇਗਾ। ਉਹਨਾਂ ਦੇ ਨਾਂ ਦਾ ਜੈਕਾਰਾ ਬੋਲ ਰਹੇ ਆ, ਕੋਈ ਰਸਨਾ ਵਾਂਝੀ ਨਾ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸਨ ਸਤਿਕਾਰਯੋਗ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਤੋਂ, ਉਹਨਾਂ ਦੇ ਸੁਪੁੱਤਰ ਭਾਈ ਗੁਰਪ੍ਰੀਤ ਸਿੰਘ ਚੰਡੀਗੜ੍ਹ ਤੋਂ ਸੰਗਤਾਂ ਸਮੇਤ ਆਏ। ਬੜੇ ਵੱਡੇ ਵੱਡੇ ਕਾਫਲੇ, ਭਾਈ ਰਣਜੀਤ ਸਿੰਘ ਸੰਘੇੜਾ ਬਰਨਾਲਾ ਤੋਂ, ਸੰਗਰੂਰ ਤੋਂ ਸੈਂਕੜੇ ਬੱਸਾਂ ਦਾ ਕਾਫਲਾ।
ਕਸਰ ਨਾ ਛੱਡੀ ਲਾਈ ਵਾਹ ਗਦਾਰਾਂ, ਉਹ ਕੌਮ ਦੇ ਜਾਨੀ ਦੁਸ਼ਮਣ ਉੱਚੇ ਅਹੁਦਿਆਂ ਉੱਤੇ ਬਹਿ ਗਏ।
ਜਾਗੋ ਨੌਜਵਾਨੋ ਓਏ, ਗੁਰਾਂ ਦੀ ਭੀੜ ਬੇਗਾਨੇ ਆ ਗਏ। ਜਾਗੋ ਨੌਜਵਾਨੋ ਓਏ, ਗੁਰਾਂ ਦੀ ਭੀੜ ਬੇਗਾਨੇ ਆ ਗਏ।
ਓਏ ਮੇਰੇ ਵੀਰ ਭਰਾਵੋ, ਓਏ ਕਿਉਂ ਕਰਦੇ ਪਏ ਨਦਾਨੀ? ਚਿੱਟੇ ਤੇ ਸਮੈਕਾਂ ਦੇ ਵਿੱਚ ਦਿੱਤੀ ਰੋਲ ਜਵਾਨੀ। ਓਏ ਚਿੱਟੇ ਤੇ ਸਮੈਕਾਂ ਦੇ ਵਿੱਚ ਦਿੱਤੀ ਰੋਲ ਜਵਾਨੀ। ਓਏ ਦੁੱਧ ਮੱਖਣਾ ਨਾਲ ਪਲਣ ਵਾਲਿਓ, ਰਾਹ ਸਿਵਿਆਂ ਦੇ ਪੈ ਗਏ।
ਜਾਗੋ ਨੌਜਵਾਨੋ ਓਏ, ਗੁਰਾਂ ਦੀ ਭੀੜ ਬੇਗਾਨੇ ਲੈ ਗਏ। ਜਾਗੋ ਨੌਜਵਾਨੋ ਓਏ, ਗੁਰਾਂ ਦੀ ਭੀੜ ਬੇਗਾਨੇ ਲੈ ਗਏ।
ਓ ਵਿੱਚ ਬਰਗਾੜੀ ਦਾਣਾ ਮੰਡੀ ਇਨਸਾਫ ਮੋਰਚਾ ਲੱਗਿਆ। ਵਿੱਚ ਬਰਗਾੜੀ ਦਾਣਾ ਮੰਡੀ ਇਨਸਾਫ ਮੋਰਚਾ ਲੱਗਿਆ। ਓਏ ਛੱਡ ਦਿਓ ਘਰਾਂ ਨੂੰ, ਆ ਜਾਓ ਵੀਰ ਨੂੰ, ਬਿਗਲ ਯੁੱਧ ਦਾ ਵੱਜਿਆ। ਛੱਡ ਦਿਓ।
ਜਾਣਾ ਕਿੱਧਰ ਹੈ?
ਆਸ ਜਿੰਨੇ ਜੋਗਾ ਵੀ ਹੈ, ਭਾਵੇਂ ਹਰ ਰੋਜ਼ ਸਟੇਜਾਂ ਤੇ ਬੋਲੀਦਾ, ਸੰਗਤਾਂ ਨੂੰ ਬੇਨਤੀਆਂ ਕਰੀਦੀਆਂ, ਸੰਗਤਾਂ ਨੂੰ ਬਰਗਾੜੀ ਮੋਰਚੇ ਵਾਸਤੇ ਸੁਨੇਹੇ ਦਈਦੇ ਆ, ਪਰ ਫਿਰ ਵੀ ਜਿੰਨੇ ਜੋਗੇ ਹਾਂ ਅਸੀਂ ਸਿੰਘ ਸਾਹਿਬਾਨਾਂ ਦੇ ਨਾਲ ਹਾਂ, ਇਸ ਮੋਰਚੇ ਦੇ ਨਾਲ ਹਾਂ। ਜਦੋਂ ਮਰਜ਼ੀ ਆਵਾਜ਼ ਮਾਰੋ, ਦਾਸ ਸੇਵਾ ਸਮੇਤ ਸੰਗੀਆਂ ਸਾਥੀਆਂ ਸੰਗਤਾਂ ਦੇ ਹਾਜ਼ਰ ਹੈ। ਸਾਰੇ ਹੀ ਸਟੇਜ ਤੇ ਬੈਠੇ ਪਤਵੰਤੇ ਸੱਜਣ ਮਹਾਂਪੁਰਖ, ਸਾਰੀ ਸੰਗਤ ਨੂੰ ਮੇਰਾ ਸੀਸ ਝੁਕਦਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੈਕਾਰਾ ਉਹਨਾਂ ਸਿੰਘਾਂ ਦੀ ਖਾਤਰ ਜਿਨ੍ਹਾਂ ਨੇ ਅੱਜ ਦੇ ਦਿਨ ਇੱਥੇ ਖੂਨ ਡੋਲਿਆ, ਮਰ ਜਾਂਦੇ ਜ਼ਮੀਨਾਂ ਪਿੱਛੇ, ਕੁਰਸੀਆਂ ਪਿੱਛੇ, ਆਹ ਮੁੱਲ ਨਹੀਂ ਸੀ ਪੈਣਾ।
ਇਹ ਸਾਨੂੰ ਸਤਿਕਾਰ
ਅੱਜ ਪਿਆ ਮੁੱਲ ਉਹਨਾਂ ਸਿੰਘਾਂ ਦੀ ਸ਼ਹੀਦੀ ਦਾ। ਇਹ ਸ਼ਹੀਦੀ ਬੋਲਦੀ ਰਹੇਗੀ, ਇਹ ਜੁਗਾਂ ਜੁਗਾਂਤਰਾਂ ਤੱਕ ਉਹਨਾਂ ਦਾ ਡੁੱਲਿਆ ਖੂਨ ਅੱਜ ਦੀ ਆਵਾਜ਼ ਦਿੰਦਾ ਰਹੇਗਾ। ਉਹਨਾਂ ਦੇ ਨਾਂ ਦਾ ਜੈਕਾਰਾ ਬੋਲ ਰਹੇ, ਕੋਈ ਰਸਨਾ ਵਾਂਝੀ ਨਾ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਤੋਂ।
ਵਾਹਿਗੁਰੂ ਜੀ ਕੀ ਫਤਿਹ। ਇੱਕ ਜੈਕਾਰਾ ਉਹਨਾਂ ਸਿੰਘਾਂ ਦੀ ਖਾਤਰ ਜਿਨ੍ਹਾਂ ਨੇ ਅੱਜ ਦੇ ਦਿਨ ਇੱਥੇ ਖੂਨ ਡੋਲਿਆ, ਮਰ ਜਾਂਦੇ ਜ਼ਮੀਨਾਂ ਪਿੱਛੇ, ਕੁਰਸੀਆਂ ਪਿੱਛੇ, ਆਹ ਮੁੱਲ ਨਹੀਂ ਸੀ ਪੈਣਾ।
ਇਹ ਸਾਨੂੰ ਸਤਿਕਾਰ
ਅੱਜ ਪਿਆ ਮੁੱਲ ਉਹਨਾਂ ਸਿੰਘਾਂ ਦੀ ਸ਼ਹੀਦੀ ਦਾ। ਇਹ ਸ਼ਹੀਦੀ ਬੋਲਦੀ ਰਹੇਗੀ, ਇਹ ਜੁਗਾਂ ਜੁਗਾਂਤਰਾਂ ਤੱਕ ਉਹਨਾਂ ਦਾ ਡੁੱਲਿਆ ਖੂਨ ਅੱਜ ਦੀ ਆਵਾਜ਼ ਦਿੰਦਾ ਰਹੇਗਾ। ਉਹਨਾਂ ਦੇ ਨਾਂ ਦਾ ਜੈਕਾਰਾ ਬੋਲ ਰਹੇ, ਕੋਈ ਰਸਨਾ ਵਾਂਝੀ ਨਾ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਸਨ ਸਤਿਕਾਰਯੋਗ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਤੋਂ, ਉਹਨਾਂ ਦੇ ਸੁਪੁੱਤਰ ਭਾਈ ਗੁਰਪ੍ਰੀਤ ਸਿੰਘ ਚੰਡੀਗੜ੍ਹ ਤੋਂ ਸੰਗਤਾਂ ਸਮੇਤ ਆਏ। ਬੜੇ ਵੱਡੇ ਵੱਡੇ ਕਾਫਲੇ, ਭਾਈ ਰਣਜੀਤ ਸਿੰਘ ਸੰਘੇੜਾ ਬਰਨਾਲਾ ਤੋਂ, ਸੰਗਰੂਰ ਤੋਂ ਸੈਂਕੜੇ ਬੱਸਾਂ ਦਾ ਕਾਫਲਾ।